ਵਾਹ ਜੀ ਵਾਹ। ਜਿਨ੍ਹਾਂ ਨੇ ਡੰਡ ਬੈਠਕਾਂ ਮਾਰੇ ਹੋਏ ਹੈ, ਸਰੀਰ ਬਣਾਏ ਹੋਏ, ਮਿਹਨਤਾਂ ਕੀਤੀਆਂ, ਅੱਜ ਜ਼ਰੂਰ ਜਿੱਤ ਪ੍ਰਾਪਤ ਕਰਕੇ ਜਾਣਗੇ। ਵੈਸੇ ਜਿੱਤਣ ਦਾ ਜਜ਼ਬਾ ਲੈ ਕੇ ਜਾਣਾ ਜ਼ਰੂਰੀ ਹੈ। ਐਮਸੀ ਸਾਹਿਬ ਬੈਠੇ ਨੇ, ਮੈਂ ਕਹਿੰਦਾ ਜਿਹਨੇ ਜਿਹਦੇ ਵਿੱਚ ਜਿੱਤਣ ਦਾ ਜਜ਼ਬਾ ਉਹਨੂੰ ਜਿੱਤ ਨਹੀਂ ਸਕਦਾ। ਜਿਹੜਾ ਪਹਿਲੇ ਹਾਰਿਆ ਉਹ ਕਦੇ ਜਿੱਤ ਨਹੀਂ ਸਕਦਾ। ਇਸ ਕਰਕੇ ਆਓ ਆ, ਵਾਹ ਬਈ ਵਾਹ, ਉਧਰ ਪਰਲੇ ਪਾਸੇ ਬੱਲੇ ਬੱਲੇ ਹੋ ਗਏ ਵੀ ਨੌਜਵਾਨ ਕੁਸ਼ਤੀ ਕਰ ਬਈ। ਅਮਨ ਦੀ ਕੁਸ਼ਤੀ ਪ੍ਰਿੰਸ ਨਾਲ, ਪ੍ਰਿੰਸ, ਪ੍ਰਿੰਸ, ਓਕੇ। ਅਗਲੀ ਕੁਸ਼ਤੀ ਅ, ਰਾਂਝਾ ਫਗਵਾੜਾ ਤੇ ਬਰਿੰਦਰ ਬਾੜੋਵਾਲ। ਹੈਲੋ, ਅੱਜ ਰਾਂਝੇ ਬਹੁਤ ਆਏ ਆ, ਮੈਨੂੰ ਸਮਝ ਨਹੀਂ ਆਉਣ ਡਈ। ਪਹਿਲਵਾਨਾਂ ਦੇ ਨਾਂ ਤੇ ਕੋਈ ਵੱਡੇ ਵੱਡੇ ਨਾਂ ਹੋਣੇ ਚਾਹੀਦੇ ਆ। ਕੋਈ ਸ਼ੇਰ ਸਿੰਘ, ਕੋਈ ਬਘੇਲ ਸਿੰਘ, ਕੋਈ ਇਦਾਂ ਦੇ ਨਾਂ ਜੱਚਦੇ ਆ। ਹਾਂਜੀ, ਲਾਈ ਆ ਜੀ। ਰਾਂਝਾ ਫਗਵਾੜਾ ਤੇ ਬਰਿੰਦਰ ਬਾੜੋਵਾਲ, ਦੋ ਮੱਲ ਹੋਰ ਆ, ਕੁਸ਼ਤੀਆਂ ਦੋ ਕਰ ਦਿੱਤੀਆਂ ਜੀ। ਲਾ ਪਾ ਕੇ ਜ਼ਿੰਮੇਵਾਰੀ ਦਾ ਅਹਿਸਾਸ ਵੇਖਦਿਆਂ ਹੋਇਆਂ ਥੋੜ੍ਹਾ ਜਿਹਾ ਆਪਾਂ ਤੇਜ਼ੀ ਕਰੀਏ ਕੁਸ਼ਤੀਆਂ ਦੀ, ਤਾਂ ਕਿ ਬੱਦਲ ਵੀ ਬਹੁਤ ਗੂੜ੍ਹੇ ਜਿਹੇ ਹੋਏ ਆ। ਪਰਲੇ ਪਾਸਿਓਂ ਥੋੜ੍ਹਾ ਜਿਹਾ ਲੱਗ ਰਿਹਾ ਵੀ ਕਿਸੇ ਵੀ ਟਾਈਮ ਮੌਸਮ ਬੇਈਮਾਨ ਹੋ ਸਕਦਾ, ਲਿਹਾਜ਼ਾ ਆਪਾਂ ਕੁਸ਼ਤੀਆਂ ਦੀ ਰਫ਼ਤਾਰ ਨੂੰ ਥੋੜ੍ਹਾ ਜਿਹਾ ਤੇਜ਼ੀ ਦਈਏ, ਤੇਜ਼ ਕਰ ਦਈਏ, ਤਾਂ ਕਿ ਵਕਤ ਸਿਰ ਸਾਡੀਆਂ ਕੁਸ਼ਤੀਆਂ ਆਪਾਂ ਮੁਕੰਮਲ ਕਰ ਸਕੀਏ। ਸੋ ਬਾਕੀ ਮੱਲ ਪਹਿਲਵਾਨ ਦੀਨ ਦੁਨੀ ਦੇ ਮਾਲਕ ਬੜੀ ਦੂਰ ਦਰਾਡੇ ਤੋਂ ਆਪਣੇ ਆਪੋ ਆਪਣੇ ਪੱਠਿਆਂ ਨੂੰ ਖਲੀਫੇ ਸਾਰੇ ਆਏ ਆ ਆਪਣੇ ਬੱਚਿਆਂ ਨੂੰ ਲੈ ਕੇ। ਇਹ ਖੁਸ਼ੀ ਤੇ ਮਾਣ ਵਾਲੀ ਗੱਲ ਹੈ। ਸੋ ਕੁਸ਼ਤੀਆਂ ਦਾ ਇਤਿਹਾਸ ਬਹੁਤ ਪੁਰਾਣਾ ਹੈ ਔਰ ਆਮ ਤੌਰ ਤੇ ਪਿੰਡਾਂ ਵਿੱਚ ਇੱਕ ਜਗ੍ਹਾ, ਇੱਕ ਥੜਾ ਹੁੰਦਾ ਜਿਹਨੂੰ ਬਾਬੇ ਸਿੱਧ ਬਲੀ ਦਾ ਥੜਾ ਕਹਿੰਦੇ। ਸੋ ਬਾਬਾ ਸਿੱਧ ਬਲੀ, ਬਾਬਾ ਸਿੱਧ ਚਰਨੋਂ ਕੁਸ਼ਤੀਆਂ ਲੜਦੇ ਰਹੇ, ਜਿਨ੍ਹਾਂ ਦੀਆਂ ਕ੍ਰਿਸ਼ਨ ਭਗਵਾਨ ਨਾਲ ਕੁਸ਼ਤੀਆਂ ਹੋਈਆਂ। ਇੰਨਾ ਪੁਰਾਣਾ ਇਤਿਹਾਸ ਹੈ ਕੁਸ਼ਤੀ ਦਾ। ਔਰ ਭੀਮ ਜੀ ਔਰ ਦੁਰਯੋਧਨ ਦੀਆਂ ਕੁਸ਼ਤੀਆਂ ਦਰੋਣਾਚਾਰੀਆ ਅਖਾੜੇ ਵਿੱਚ ਹੋਈਆਂ। ਉਧਰ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਾਣਯੋਗ ਸ਼੍ਰੀ ਦੀਪਕ ਮੱਟੂ ਜੀ, ਗਿਆਰਾਂ ਹਜ਼ਾਰ ਰੁਪਈਆ ਦੇ ਨਾਲ ਟਰਾਫੀਆਂ ਇਹਨਾਂ ਵੱਲੋਂ ਦਿੱਤੀਆਂ ਗਈਆਂ। ਮੈਂ ਦੀਪਕ ਮੱਟੂ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ। ਸਾਡੇ ਸਤਿਕਾਰਯੋਗ ਸੱਜਣ ਨੇ ਦੀਪਕ ਮੱਟੂ ਜੀ। ਲਓ, ਅਗਲੀ ਕੁਸ਼ਤੀ ਆਪਾਂ ਕਰੀਏ ਸਟਾਰਟ। ਜ਼ਿੰਮੇਵਾਰ ਸੱਜਣ ਹੈ, ਉੱਘੇ ਸਮਾਜ ਸੇਵੀ ਦੀਪਕ ਮੱਟੂ ਜੀ, welcome. Varinder ਕਿੱਥੇ ਆ ਬਈ? ਵਰਿੰਦਰ ਵਾੜੋਵਾਲ।
ਵਰਿੰਦਰ ਬਾੜਵਾਲ ਆ ਗਿਆ ਜੀ। ਸੱਤ ਨੰਬਰ ਕੁਸ਼ਤੀ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ। ਤੂੰ ਵੀ ਉੱਠ ਕੇ ਇੱਧਰ ਨੂੰ ਹੋ ਸਕਦਾ, ਸੌਖਾ ਕੰਮ ਇਹ ਆ ਕਿ ਹੈ। ਹਾਂਜੀ, ਲੜਕੀਆਂ ਕੁਝ ਆਈਆਂ, ਉਹਨਾਂ ਦੀਆਂ ਪਰਚੀਆਂ ਮੇਰੇ ਖਿਆਲ ਆ ਗਈਆਂ ਮੇਰੇ ਕੋਲ, ਉਹ ਟਰਨ ਬਾਈ ਟਰਨ ਆਪਾਂ ਸਾਰੀਆਂ ਕਰਾਵਾਂਗੇ। ਹਾਂਜੀ ਹਾਂਜੀ ਪੁੱਤ, ਤੁਸੀਂ ਹੁਣ ਬਾਅਦ ਚ ਜਦੋਂ ਅਸੀਂ ਘੋੜਾ ਦੇ ਨਾ, ਅਸੀਂ ਖਾੜਾ ਵਿਹਲਾ ਕਰਕੇ ਚੱਲ ਜਾਣਾ, ਫੇਰ ਕੋਲੇ ਐਤਕੀ ਇੱਦਾਂ ਕੋਲੇ, ਅਗਲੀ ਵਾਰ ਦੂਜੇ ਤਰ੍ਹਾਂ ਖੜਾਉਣਾ। ਚੰਗੀ ਗੱਲ ਹੈ ਵੀ ਚੇਟਕ ਲੱਗਦੀ ਹੈ, ਲੱਗਣੀ ਵੀ ਚਾਹੀਦੀ ਹੈ ਤੇ ਸੁਪਨਾ ਵੀ ਸਾਡਾ ਇਹੀ ਹੈ, ਅਕੀਦਾ ਵੀ ਸਾਡਾ ਇਹੀ ਹੈ ਕਿ ਮੱਲ ਸਾਡੇ ਘਰਾਂ 'ਚ ਪੈਦਾ ਹੋਣ, ਨੌਜਵਾਨ ਤਕੜੇ ਪੈਦਾ ਹੋਣ, ਮਾੜਕੂ ਜਿਹੇ ਨਾ ਪੈਦਾ ਹੋਣ, ਕੁੱਟਣ ਵਾਲੇ ਬਣਨ, ਕੁੱਟ ਖਾਣ ਵਾਲੇ ਨਾ ਬਣਨ। ਇਸ ਕਰਕੇ ਤਕੜੇ ਮੱਲਾਂ ਦੀ ਜ਼ਰੂਰਤ ਹੈ। ਬੱਚਿਆਂ ਤੇ ਜੇ ਲਗਨ ਲੱਗੀ ਆ, ਬੁੱਲਿਆ ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ, ਜਾਗ ਲੱਗਣਾ ਜ਼ਰੂਰੀ ਹੈ। ਦੋ ਕੁਸ਼ਤੀਆਂ ਮੈਦਾਨ ਵਿੱਚ ਚੱਲ ਰਹੀਆਂ। ਅਗਲੀ ਕੁਸ਼ਤੀ ਮਣਕੂ ਬਾੜੋਆ ਤੇ ਕ੍ਰਿਸ਼ਨ ਸੰਘੇੜਾ। ਮਣਕੂ ਬਾੜੋਆ, ਕ੍ਰਿਸ਼ਨ ਸੰਘੇੜਾ, ਮੱਲ ਤਿਆਰੀ ਰੱਖੋ। ਪਰ ਪਾਸੇ ਬੱਲੇ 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 ਬੱਲੇ, ਬਈ ਤਾੜੀ ਬਣਦੀ ਆ, ਜ਼ੋਰਦਾਰ ਤਾੜੀ। ਬਹਿ ਜਾ ਬਹਿ ਜਾ, ਕਰਾਤੀ ਨੌਜਵਾਨ ਨੇ। ਕੁਲਵਿੰਦਰ ਸੁਲੜਾ ਤੇ ਮੋਨੂ ਸੰਘੇੜਾ, ਇਹ ਮੰਨ ਲਓ ਜੀ। ਕੁਲਵਿੰਦਰ ਸੁਲੜਾ ਤੇ ਮੋਨੂ ਸੰਘੇੜਾ ਆਓ ਜੀ। ਮਨਕੂ ਬਾੜੋਆ ਤੇ ਕ੍ਰਿਸ਼ਨ ਸੰਘੇੜਾ, ਇਹ ਕੁਸ਼ਤੀਆਂ ਨੇ। ਅਗਲੀ ਕੁਸ਼ਤੀ ਤੇ ਮੱਲ ਫਟਾਫਟ ਆਈ ਜਾਓ, ਬਾਹਰ ਨਹੀਂ ਜਾਣਾ ਬਈ, ਬਾਹਰ ਕੁਸ਼ਤੀ ਮੰਨੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬੜੇ ਪਿਆਰ ਨਾਲ, ਬੜੇ ਇਤਮਿਨਾਨ ਨਾਲ ਸਾਰੇ ਅੱਜ ਦੀਆਂ ਕੁਸ਼ਤੀਆਂ ਦਾ ਆਨੰਦ ਲੈ ਰਹੇ ਹੋ।
ਢੋਲੀ ਪਲੀਜ਼ ਇੱਕ ਮਿੰਟ, ਇੱਕ ਮਿੰਟ ਦਿਓ ਜੀ, ਤਿੰਨ ਬੇਨਤੀ ਹੈ ਜੀ ਭਾਈ। ਸਾਡੇ ਵਿਚਕਾਰ ਮਾਨਸਾ ਪਹਿਲਵਾਨ ਜੀ ਗੜਸ਼ੰਕਰ, ਜੋ ਕਿ ਪਿੰਡ ਸਮੁੰਦਰੇ ਵਿਖੇ ਡੀਪੀ ਦੀ ਸੇਵਾ ਨਿਭਾਉਂਦੇ ਆ, ਰਾਮਪੁਰ ਸਮਰਾ ਸੌਰੀ ਰਾਮਪੁਰ ਬਿਲੜੋ, ਹਾਂਜੀ ਰਾਮਪੁਰ ਬਿਲੜੋ ਵਿਖੇ ਡੀਪੀ ਸਾਹਿਬ ਦੀ ਸੇਵਾ ਨਿਭਾਉਂਦੇ, ਨਾਲ ਸਾਡੇ ਸਬ ਇੰਸਪੈਕਟਰ ਸਾਹਿਬ ਹਰਦੀਪ ਪਹਿਲਵਾਨ ਜੀ, ਜਿਨ੍ਹਾਂ ਨੂੰ ਸਪੋਰਟਸ ਕੋਟੇ ਦੀ ਨੌਕਰੀ ਮਿਲੀ ਹੈ ਜੀ, ਨਾਲ ਸ਼ੈਡੀ ਪਹਿਲਵਾਨ ਜਿਹੜਾ ਕਹਿੰਦੇ ਪੰਜ ਲੱਖ ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਗਿਆ। ਇੱਕ ਵਾਰੀ ਤਿੰਨੇ ਸਟੇਜ ਤੇ ਆਇਓ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ। ਸਾਡੇ ਵਿੱਚ ਬਿੱਲਾ ਭਰਾ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਕਿ ਜ਼ੋਰਦਾਰ ਤਾੜੀਆਂ ਮਾਰਦੇ ਬਿੱਲੇ ਭਰਾ ਨੂੰ।
ਬਿੱਲਾ ਫਰੇਮ ਉਹਨਾਂ ਨੂੰ ਘੁਲਦੇ ਦੇਖੋ ਤੇ ਆਪ ਮਿਹਨਤ ਕਰੋ। ਸ਼ਾਬਾਸ਼। ਸਪੋਰਟਸ ਦੇ ਵਿੱਚੋਂ ਜਿਹਨਾਂ ਨੂੰ ਜੌਬਾਂ ਮਿਲੀਆਂ, ਸਾਡਾ ਵੀ ਡਿਪਾਰਟਮੈਂਟ ਐਜੂਕੇਸ਼ਨ ਦਾ ਹੀ ਹੈ। ਬਿੱਟੂ ਭਲਵਾਨ ਜੀ ਬੇਟਾ, ਉਹ ਮੇਰੇ ਬਹੁਤ ਪਿਆਰੇ ਮਿੱਤਰ ਨੇ। ਵਿਜੇ ਭਲਵਾਨ ਜੀ ਸ਼ੇਬਾੜੀ, ਬਿੱਲਾ ਕਾਹਨਾ ਢੇਸੀਆਂ, ਕਾਲਾ ਪਹਿਲਵਾਨ ਜੀ ਰੁੜਕਾ। ਆਓ ਨੇੜੇ ਆਓ ਜੀ। ਮਾਨ ਸਨਮਾਨ ਹੋ ਰਹੇ ਨੇ। ਇੱਕ ਯਾਦਗਾਰੀ ਤਸਵੀਰ ਮੱਲਾਂ ਦੀ ਔਰ ਯਾਦਗਾਰੀ ਪਲ, ਜਿਨ੍ਹਾਂ ਮਹਾਨ ਸ਼ਖਸੀਅਤਾਂ ਨੂੰ ਸਾਡੇ ਡੀਪੀ ਸਾਹਿਬ ਜਿਨ੍ਹਾਂ ਦੇ ਸਨਮਾਨ ਹੋ ਰਹੇ।
ਬਹੁਤ ਵਧੀਆ ਕੁਸ਼ਤੀ ਜਿਹੜੀ ਖਾੜੇ ਪਾਤਸ਼ਾਹ ਦੇ ਵਿੱਚ ਚੱਲਦੀ ਹੈ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ। ਸੇਵਾ ਜਿਹੜੀ ਕਿਸੇ ਵੀ ਤਰੀਕੇ ਦੇ ਨਾਲ ਕਿ ਮਾਲਕ ਦੀ ਸਾਜੀ ਹੋਈ ਸ੍ਰਿਸ਼ਟੀ ਦੀ ਕਰਦੇ ਰਹਿਣਾ ਚਾਹੀਦਾ। ਮੈਂ ਉਹਨਾਂ ਸਾਰੇ ਦਾਨੀ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰ ਸਾਹਮਣੇ ਜੋਬਨ ਤੇ ਸਿੰਮਾ, ਕੁਸ਼ਤੀ ਬਹੁਤ ਵਧੀਆ ਕਿ ਮਿੱਟੀ ਨਾਲ ਫਰੋਲ ਜੋਗੀ ਹੈ, ਨਹੀਂ ਉਹ ਲੱਭਣੇ ਲਾਲ ਗੁਆਚੇ। ਬਹੁਤ ਸੋਹਣੀ ਕੁਸ਼ਤੀ ਜਿਹੜੀ ਸਾਹਮਣੇ ਚੱਲਦੀ ਹੋਈ। ਕੌਣ ਜਿੱਤ ਪ੍ਰਾਪਤ ਕਰਦਾ ਹੈ, ਕੌਣ ਹਾਰਦਾ ਹੈ, ਬਾਤ ਸਮੇਂ ਦੀ। ਇੱਕ ਪਾਸੇ ਸਿੰਮਾ, ਦੂਸਰੇ ਪਾਸੇ ਜੋਬਨ। ਬਹੁਤ ਵਧੀਆ ਕੁਸ਼ਤੀ ਜਿਹੜੀ ਖਾੜੇ ਚੱਲਦੀ ਹੋਈ। ਸਾਰੇ ਦੂਜੀ ਕੁਸ਼ਤੀ ਦੇ ਮੱਲ ਜਿਹੜੇ ਮੁੰਦਰੀ ਵਾਲੇ।
ਤਾੜੀਆਂ ਮਾਰ ਦਿਓ ਜੱਸਾ ਪਹਿਲਵਾਨ ਜੀ ਪੱਟੀ ਤੇ ਨਾਲ। ਹਾਂ, ਵੀਹ ਮਿੰਟ ਤੱਕ ਤਿਆਰੀ ਕਰਕੇ ਮੱਲ ਦੋਨੇ ਵਿੱਚ ਆ ਜਾਣ, ਆਪਾਂ ਨਾਲੇ ਝੰਡੀ ਦੀ ਕੁਸ਼ਤੀ ਜਿਹੜੀ ਕਰਵਾ ਦੇਣੀ ਹੈ। ਅੱਜ ਦੇ ਸਿਰੇ ਦੇ ਮੱਲ ਜਿਹੜੇ ਸਾਡੇ ਦਰਮਿਆਨ ਪਹੁੰਚੇ ਹੈ, ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਧੰਨਵਾਦ ਹੈ ਸਾਰੇ ਭਰਾਵਾਂ ਦਾ। ਅੱਜ ਝੰਡੀ ਦੀ ਕੁਸ਼ਤੀ ਹੈ, ਦੋਨਾਂ ਮੱਲਾਂ ਦੇ ਨਾਲ ਇੱਕ ਸਾਂਝੀ ਫੋਟੋ ਹੋ ਰਹੀ ਹੈ। ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ, ਸਤਿਕਾਰ ਦਿੱਤਾ। ਦੁਨੀਆ ਦੇ ਵੱਡੇ ਮੱਲ ਜੱਸਾ ਪਹਿਲਵਾਨ ਜੀ ਪੱਟੀ, ਦੁਨੀਆ ਦਾ ਵੱਡਾ ਰੁਸਤਮ ਹੈ, ਇੰਟਰਨੈਸ਼ਨਲ ਪਹਿਲਵਾਨ ਹੈ, ਨਾਲ ਨਵਨੀਤ ਪਹਿਲਵਾਨ ਜੀ ਖੰਨਾ, ਜਿਨ੍ਹਾਂ ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ। ਚੰਗਾ ਹਰ ਸਾਲ ਠੰਡੇ ਦੀ ਸੇਵਾ ਕਰਦਾ ਹੈ। ਧੰਨਵਾਦ ਹੈ ਮੇਰੇ ਭਰਾ ਦਾ ਔਰ ਹੈਪੀ ਬਾਈ ਉਹਨਾਂ ਦਾ ਦਿਲੋਂ ਸਤਿਕਾਰ ਹੈ ਜਿਹਨੇ ਰਾਸ਼ੀ ਸਿਆਰਾ ਪਹਿਲਵਾਨ ਜੀ ਫਗਵਾੜਾ, ਜਿਨ੍ਹਾਂ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਮਨਵੀਰ ਮਾਨ ਜੀ, ਉਹਨਾਂ ਦੇ ਬਾਪੂ ਜੀ ਸਾਡੇ ਦੀਪਕ ਮੱਟੂ ਜੀ, ਇਸ ਪਰਿਵਾਰ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਪਰਿਵਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਸਾਡੇ ਰਾਜਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੋਨੇ ਦੀ ਮੁੰਦਰੀ ਜਿਹੜੀ ਛਿੰਝ ਮੇਲੇ ਦਿੱਤੀ ਗਈ। ਇੱਕ ਵਾਰ ਤਾੜੀ ਮਾਰਦੇ ਜ਼ੋਰਦਾਰ। ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਧੰਨਵਾਦ ਹੈ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ। ਸਿੱਧੂ ਆਲਮਗੀਰ ਤੇ ਗੁਲਾਮ ਸ਼ੰਕਰ ਭੱਜ ਕੇ ਵਿੱਚ ਆਓ। ਸਿੱਧੂ ਆਲਮਗੀਰ, ਗੁਲਾਮ ਸ਼ੰਕਰ, ਸੁਨੀਲ ਚੌੜਾ ਤੇ ਸੋਹਣਾ ਅਖਾੜਾ ਸ਼ਿਵਬੜੀ ਵਿੱਚ ਆ ਜਾਣ। ਲਿਆਕਤ ਅਲੀ ਤੇ ਟੋਨੀ ਅਖਾੜਾ ਸ਼ਿਵਬੜੀ ਪੈਂਤੀ ਸੌ। ਨਵੀਂ ਪਹਿਲਵਾਨ ਜੀ ਆਲਮਗੀਰ, ਨਿੱਤ ਨਿੱਤ ਵਾਲੀ ਸੱਜਣ ਨੂੰ ਬੇਨਤੀ ਹੈ ਵੀ ਚਾਰ ਚਾਰ ਮਿੰਟ ਦੇ ਦਿਓ ਭਾਜੀ, ਬਹੁਤ ਜ਼ਿਆਦਾ ਕੁਸ਼ਤੀਆਂ ਨੇ, ਦੋ ਚਾਰ ਚਾਰ ਮਿੰਟ ਦੇ ਦਿਓ ਬੱਚਿਆਂ ਨੂੰ। ਭਾਜੀ ਉਹਨਾਂ ਦੇ ਵੱਡੇ ਪੱਧਰ ਤੇ ਰਾਸ਼ੀ ਦਾ ਸਨਮਾਨ ਵੀ ਪੁੱਜਦਾ ਤੇ ਪ੍ਰਬੰਧਕਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਹਾਂ, ਗੁਰਮੀਤ ਪੱਪੂ ਜੀ ਉਹਨਾਂ ਦਾ ਸਾਡੇ ਪ੍ਰਬੰਧਕਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਅਮਰਜੀਤ ਬਾਈ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਸਾਡੀ ਪ੍ਰਬੰਧਕ ਜ਼ੋਰਦਾਰ। ਜਿਹੜੇ ਜੱਸੇ ਪੱਟੀ ਦੇ ਵੱਡੇ ਫੈਨ ਨੇ, ਕਿਸੇ ਵੀ ਨਗਰ ਦੇ ਵਿੱਚ ਛਿੰਝ ਮੇਲਾ ਹੋਵੇ ਤੇ ਭਰਾ ਪੁੱਜਦੇ ਜ਼ਰੂਰ ਹੈ। ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ। ਉਹਨਾਂ ਦਾ ਸੁਪੁੱਤਰ ਹਰਮਨ ਵੀ ਨਾਲ ਪੁੱਜਾ ਹੋਇਆ। ਅੱਜ ਕਹਿੰਦੇ ਸਾਡੇ ਕੁਲਵਿੰਦਰ ਸਿੰਘ ਕੋਟ ਰਾਣੀ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਹਰਮਨ ਬਾਈ ਦਾ ਵੀ ਸਤਿਕਾਰ ਕੀਤਾ ਜਾ ਰਿਹਾ। ਟੋਲੀ ਇੱਕ ਵਾਰ ਸਨਮਾਨ ਕਰ ਲਈ, ਫਿਰ ਆਪਾਂ ਵਜਾਉਂਦੇ ਹਾਂ। ਬਹੁਤ ਬਹੁਤ ਸਤਿਕਾਰ। ਅੱਜ ਵੱਡੀ ਸ਼ਖਸੀਅਤ ਦਾ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਭਰਾਵਾਂ ਦੇ ਲਈ, ਬਹੁਤ ਵੱਡੇ ਮਾਣ ਦਿੱਤੇ ਗਏ ਆ। ਧੰਨਵਾਦ ਕੀਤਾ ਜਾ ਰਿਹਾ ਸਰਦਾਰ ਕੁਲਵਿੰਦਰ ਦੇ ਨਾਲ। ਦੀਪਕ ਪੱਟੂ ਜੀ ਉਹਦੇ ਨਾਲ ਅੱਜ ਗਹਿਣਾ ਭਲਵਾਨ ਜੀ ਨਾਲ ਹੋ ਜੀ, ਆਪਾਂ ਨਾਲ ਹੋ ਕੇ ਫੋਟੋ ਕਰਵਾ ਲਈ। ਸਾਡੇ ਵਿਜੇ ਪਹਿਲਵਾਨ ਜੀ ਫਗਵਾੜਾ ਜਿਨ੍ਹਾਂ ਦਾ ਸਨਮਾਨ ਹੈ ਗੁਰਜ ਦੇ ਨਾਲ ਹੋ ਰਿਹਾ, ਇਸੇ ਨਗਰ ਦਾ ਮਾਲ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇਸੇ ਫਗਵਾੜੇ ਸ਼ਹਿਰ ਦਾ ਬਹੁਤ ਵੱਡਾ ਮਾਲ ਜਿਹਦਾ ਸਨਮਾਨ ਹੈ ਅੱਜ ਕਹਿੰਦੇ ਗੁਰਜ ਦੇ ਨਾਲ ਹੋ ਰਿਹਾ।
ਗਾੜੀ ਪਿੱਛੇ ਦੀ।
ਆਪਾਂ ਸਾਰੇ ਪ੍ਰਬੰਧਕਾਂ ਭਰਾ ਦੇ ਵੱਲੋਂ ਕਰਵਾਈ ਜਾਣੀ, ਕਿਉਂਕਿ ਟੀਟੂ ਪਹਿਲਵਾਨ ਨੂੰ ਥੋੜੇ ਦਿਨ ਪਹਿਲਾਂ ਬਹੁਤ ਵੱਡਾ ਘਾਟਾ ਪਿਆ। ਉਹਨਾਂ ਦੇ ਸਪੋਤਰ ਸਾਨੂੰ ਜਿਹੜਾ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਆ। ਹਾਂਜੀ, ਸਾਡੇ ਸਰਪੰਚ ਸਾਹਿਬ ਮਾਨਾ ਵਾਲੀ, ਉਹਨਾਂ ਦਾ ਪੱਗ ਨਾਲ ਸਨਮਾਨ ਕੀਤਾ ਜਾ ਰਿਹਾ, ਸਰੋਪਾ ਉਹਨਾਂ ਨਾਲ ਸਨਮਾਨ ਕੀਤਾ ਜਾ ਰਿਹਾ। ਭਰਾ ਨੂੰ ਇੱਕ ਵਾਰ ਤਾੜੀਆਂ ਮਾਰ ਦਿਓ ਸੱਚੇ ਭਰਾ ਦੇ ਲਈ। ਮਾਨਾ ਵਾਲੀ ਤੇ ਬਾਕੀ ਜਿਹੜੀ ਪ੍ਰਬੰਧਕ ਕਮੇਟੀ ਦਾ ਅਹੁਦੇਦਾਰ ਵੀਰ ਆਏ, ਉਹਨਾਂ ਨੂੰ ਬੇਨਤੀ ਹੋਵੇ ਆ ਕੇ ਆਪਣਾ ਸਨਮਾਨ ਲੈ ਲਓ। ਇਧਰ ਤਿੰਨਾਂ ਉਸਤਾਦਾਂ ਦਾ ਸਨਮਾਨ ਕੀਤਾ ਜਾ ਰਿਹਾ। ਸੁੱਚਾ ਉੱਚਾ ਪਿੰਡ ਹੈ। ਪਿਛਲੇ ਸਾਲ ਮੋਟਰਸਾਈਕਲ ਸੀ, ਉਸ ਤੋਂ ਪਹਿਲਾਂ ਮੁੰਦੀ, ਉਸ ਤੋਂ ਬਾਅਦ ਕੜਾ ਦਿੱਤਾ ਗਿਆ ਤੇ ਸਾਲ ਝੋਟੀ ਦਿੱਤੀ ਗਈ ਇਸ ਪਰਿਵਾਰ ਦੇ ਵੱਲੋਂ। ਜਿਗਰੀ ਰਾਮ ਜੀ ਦੇ ਪਰਿਵਾਰ ਦਾ ਧੰਨਵਾਦ ਹੈ। ਸਾਡੇ ਸੁਰਿੰਦਰ ਸਿੰਘ ਜੀ ਉਹਨਾਂ ਨੂੰ ਪਗੜੀ ਦੀ ਜਿਹੜੀ ਮਾਨ ਤੇ ਸਤਿਕਾਰ ਦੀ ਜਿਹੜੀ ਸ਼ਖਸੀਅਤ ਨੂੰ ਬਹੁਤ ਵੱਡਾ ਪਿਆਰ ਦਿੱਤਾ ਗਿਆ। ਮੈਂ ਬੇਨਤੀ ਕਰਾਂ ਬਈ ਥੋੜੇ ਜਿਹਾ ਪਿੱਛੇ ਹੋ ਜਾਓ, ਸਾਰਿਆਂ ਦੀ ਫੋਟੋ ਆ ਜਾਣ। ਆਓ ਜੋਬਨ ਪਹਿਲਵਾਨ ਜੀ ਬਰਾਲਾ ਤੇ ਰੈੱਡ ਪਹਿਲਵਾਨ ਜੀ ਉੱਪਰ ਭੂਪਾ ਤਿਆਰ ਰਹੋ। ਇਹ ਕੁਸ਼ਤੀ ਜਿਹੜੀ ਹੈ ਸਾਡੇ ਟੀਟੂ ਪਹਿਲਵਾਨ ਜੀ ਸਪੋਤਰ ਦੀ ਯਾਦ ਵਿੱਚ ਕਰਵਾਈ ਜਾਣੀ ਹੈ। ਹਾਂ, ਸਰਦਾਰ ਕੁਲਵਿੰਦਰ ਸਿੰਘ ਜੀ ਉਹਨਾਂ ਨੂੰ ਵੀ ਜਿਹੜੀ ਪੱਗ ਦੀ ਰਸਮ ਕੀਤੀ ਗਈ ਹੈ ਸਾਡੇ ਪ੍ਰਬੰਧਕਾਂ ਵੱਲੋਂ, ਬਹੁਤ ਵੱਡਾ ਸਤਿਕਾਰ ਹੈ। ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ। ਬਿੱਟੂ ਪਹਿਲਵਾਨ ਜੀ ਮੇਟਾ ਸਾਡਾ ਭਰਾ, ਨਾਲ ਚਗਿਆੜਾ ਪਹਿਲਵਾਨ ਜੀ ਫਗਵਾੜਾ, ਵਿਜੇ ਪਹਿਲਵਾਨ ਜੀ ਫਗਵਾੜਾ, ਕੁਲਵਿੰਦਰ ਸਿੰਘ ਜੀ ਸਾਡੇ।
ਭਾਈ ਮਾੜੇ ਪਿੱਛੇ ਭਾਈ,
ਇੱਕ ਹਜ਼ਾਰ ਰੁਪਇਆ ਚਾਚਾ ਇੱਥੇ ਛਿੰਝ ਕਮੇਟੀ ਜਿਹੜੀ ਉਚੇਚੇ ਤੌਰ ਤੇ ਪਹੁੰਚੀ ਹੈ, ਇੱਕ ਹਜ਼ਾਰ ਰੁਪਇਆ ਸਾਡੇ ਛਿੰਝ ਮੇਲੇ ਲਈ ਦਿੱਤਾ, ਮੈਂ ਦਿਲ ਤੋਂ ਧੰਨਵਾਦ ਕਰਦਾ।
ਭਾਈ ਸਾਈਡ ਤੇ ਹੋ ਜਾ ਜਾਣਾ।
ਕਰਮਦੀਨ ਚੱਕ ਸੰਧੂ ਬਹੁਤ ਪਿਆਰਾ ਬੁਲਾਰਾ, ਰਿਸਪੈਕਟ ਕਰਦਾ ਮੈਂ। ਨਾਲ
ਸਾਡਾ ਲੋਕਡਾਊਨ 'ਚ ਜਿਹੜਾ ਦੋ ਮਹੀਨੇ ਲਗਾਤਾਰ ਲੰਗਰ ਚੱਲਿਆ।
ਜਿਹੜੀ ਮੁੰਦਰੀ ਦੀ ਸੇਵਾ ਹੈ, ਅੱਜ ਪੀਰ ਨਿਆਣੇ ਸ਼ਾਹ ਜੀ ਦੇ ਸਾਲਾਨਾ ਜੋੜ ਮੇਲੇ ਦੇ ਉੱਪਰ ਇਹਨਾਂ ਪਹਿਲਵਾਨਾਂ ਨੂੰ ਦਿੱਤੀ ਹੈ। ਇਧਰ ਆਪੋ ਆਪਣਾ ਜ਼ੋਰ ਹੈ ਵੀ ਜੇ ਛਿੰਝ ਮੇਲਾ ਵਧੀਆ ਲੱਗਦਾ ਇੱਕ ਵਾਰੀ ਤਾੜੀ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਬਹੁਤ ਸੋਹਣਾ ਜਿਹੜਾ ਛਿੰਝ ਮੇਲਾ ਘੁਲ ਰਿਹਾ ਹੈ, ਬਹੁਤ ਵਧੀਆ ਹੈ। ਮੈਂ ਭਾਨਾ ਭਲਵਾਨ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ।
ਔਰ ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਜਗੀਰੀ ਰਾਮ ਮਨਜੀਤ ਕੁਮਾਰ ਕਿ ਸਾਡੇ ਕੋਲ ਕਿਹੜਾ ਕਿਹੜਾ ਮੱਲ ਪਹੁੰਚਿਆ ਹੈ, ਉਹਨਾਂ ਦਾ ਇੱਕ ਮਾਣ ਸਨਮਾਨ ਜਿਹੜਾ।
ਆਪਾਂ ਛਾਂਟੀ ਨਹੀਂ ਕਰਾਈ, ਸਿੱਧੀਆਂ ਕਰਾਉਣੀਆਂ, ਇਹਨਾਂ ਦਾ ਅੰਤ ਨਹੀਂ ਦੇਖਣਾ। ਯੁੱਧ ਹੋ ਰਿਹਾ ਨਵੇਂ ਮੁੰਡੇ ਆ ਜੀ, ਜਿਹੜੀ ਸਾਨੂੰ ਸੱਜਣ ਸੀ ਝੋਟੀ ਦਿੱਤੀ ਆ ਮਨਜੀਤ ਕੁਮਾਰ ਜੀ।
ਜਸਵੀਰ ਪਹਿਲਵਾਨ ਦੀ ਕੁਸ਼ਤੀ ਜਤਨ ਤਗੇੜੇ ਦੇ ਨਾਲ, ਨਾਮੀ ਪਹਿਲਵਾਨ ਨਾਮੀ ਅਖਾੜੇ, ਜਤਨ ਤਗੇੜੇ ਤੇ ਜਸਵੀਰ ਪਹਿਲਵਾਨ ਦੇ ਵਿਚਕਾਰ ਮੁਕਾਬਲਾ। ਵਾਹ ਜੀ। ਕਈ ਵਾਰ ਪਟਕੇ ਦੀਆਂ ਕੁਸ਼ਤੀਆਂ ਤੇ ਮੈਂ ਘੁਲਦਾ ਵੇਖਿਆ ਜਸਵੀਰ ਫਗਵਾੜਾ ਨੂੰ। ਮੈਂ ਖੁਦ ਆਪਣੇ ਪਿੰਡ ਦੇ ਵਿੱਚ ਵੀ ਇਹਨਾਂ ਦੀ ਇੱਕੀ ਹਜ਼ਾਰ ਦੀ ਪਟਕੇ ਦੀ ਕੁਸ਼ਤੀ ਕਰਵਾਈ ਔਰ ਸ਼ਾਨਦਾਰ ਮੁਕਾਬਲੇ ਵਿੱਚ ਇਹਨੇ ਜਿੱਤ ਪ੍ਰਾਪਤ ਕੀਤੀ ਔਰ ਅੱਜ ਆਪਣੇ ਇਸ ਸ਼ਹਿਰ ਦੇ ਵਿੱਚ ਹੀ ਬਹੁਤ ਹੀ ਸ਼ਾਨਦਾਰ ਕੁਸ਼ਤੀ ਨੌਜਵਾਨ ਲੜ ਰਿਹਾ। ਟੀਟੂ ਵਾਸਤੇ ਜਿਹੜਾ ਜੱਸਾ ਪੱਟੀ ਜੀ ਵੱਲੋਂ ਸਨਮਾਨ ਆਇਆ ਸੀ ਦੋ ਸੌ ਰੁਪਏ ਔਰ ਭਾਨਾ ਪੱਟੀ ਜੀ ਉਹਨਾਂ ਵੱਲੋਂ ਦੋ ਸੌ ਰੁਪਏ ਆ ਗਿਆ ਜੀ। ਟੀਟੂ ਪਹਿਲਵਾਨ ਜੀ ਆਪਣਾ ਸਨਮਾਨ ਨਗਦ ਕੈਸ਼ ਪ੍ਰਾਈਜ਼ ਲਓ ਜੀ। ਇੱਕ ਮੈਂ ਹੋਰ ਬੇਨਤੀ ਕਰਦਾ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਇਹ ਛਿੰਝਾਂ ਜਿਹੜੀ ਹੈ ਸਭ ਦੇ ਸਹਿਯੋਗ ਨਾਲ ਚੱਲਦੀ ਹੈ। ਸਾਂਝਾਂ ਦੇ ਵਿੱਚ ਬਰਕਤ ਵਸੇ, ਸਾਂਝਾਂ ਦੇ ਵਿੱਚ ਖੇੜਾ, ਸਾਂਝਾਂ ਦੇ ਵਿੱਚ ਰੱਬ ਹੈ ਵਸਦਾ ਤੇ ਸਾਂਝਾ ਸਭ ਦਾ ਵਿਹੜਾ। ਕੱਲਿਆਂ ਕੋਈ ਛਿੰਝ ਨਹੀਂ ਕਰਵਾ ਸਕਦਾ। ਮੈਂ ਵਾਰਡ ਨਿਵਾਸੀਆਂ ਨੂੰ, ਹਦੀਆਬਾਦ ਵਾਲਿਆਂ ਨੂੰ ਬੇਨਤੀ ਕਰਦਾ, ਅਗਰ ਦਰਬਾਰਾਂ ਤੋਂ ਤੁਹਾਡੀ ਕੋਈ ਸੁੱਖ ਪੂਰੀ ਹੁੰਦੀ ਹੈ ਜਾਂ ਫਿਰ ਤੁਹਾਡੇ ਦਿਲ ਵਿੱਚ ਕੋਈ ਉਤਸ਼ਾਹ ਹੈ ਜਾਂ ਚਾਹੁੰਦੇ ਹੋ ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਕਹਿੰਦਾ ਹੀ ਨਹੀਂ, ਮੈਂ ਖੁੱਲਾ ਮੌਕਾ ਦਿੰਦਾ, ਤੁਹਾਡੇ ਨਾਂ ਦਾ ਪਟਕਾ ਦਿੱਤਾ ਜਾਵੇ। ਸੋ ਧੰਨਵਾਦ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਪਰਿਵਾਰਾਂ ਨੇ ਇਸ ਵਾਰ ਹੰਭਲਾ ਮਾਰਿਆ, ਵੱਡੀ ਸੇਵਾ ਕੀਤੀ ਹੈ। ਜੈ ਬਾਬਾ ਪੀਰ ਨਿਆਣੇ ਸ਼ਾਹ ਦਰਬਾਰ ਤੇ ਚੱਲਦੇ ਸਾਲਾਨਾ ਦੰਗਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਸ੍ਰੀ ਮਨਜੀਤ ਕੁਮਾਰ ਜੀ ਬੱਬਲ, ਸਾਨੂੰ ਸ੍ਰੀ ਜਗੀਰੀ ਰਾਮ ਜੀ ਬੱਬਲ ਦਾ ਪਰਿਵਾਰ, ਜਿਨ੍ਹਾਂ ਵੱਲੋਂ ਅੱਜ ਝੋਟੀ ਜਿਹੜੀ ਹੈ ਉਹ ਇਨਾਮ ਦੇ ਰੂਪ ਦੇ ਵਿੱਚ, ਪ੍ਰਾਈਜ਼ ਦੇ ਰੂਪ ਦੇ ਵਿੱਚ ਇੱਕ ਨੰਬਰ ਦੀ ਝੱਗੀ ਦੇ ਵਿੱਚ ਸੇਵਾ ਕੀਤੀ। ਜਸਵੀਰ ਉੱਪਰਲੇ ਪਾਸੇ ਹੈ, ਬਹੁਤ ਹੀ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ। ਨਾ ਜਿੱਤੇ ਤਾਂ ਤੂੰ ਦੇਣਾ ਸਾਨੂੰ, ਇਹ ਤਾਂ ਵੀ ਹੋ ਸਕਦਾ, ਉਲਟਾ ਪੁਲਟਾ ਵੀ ਕਰ ਲਿਆ ਕਰੋ, ਕਿਉਂਕਿ ਮੈਂ ਐਂਕਰ ਪਲੱਸ ਕਮੈਂਟੇਟਰ ਹੈ ਨਾ, ਤੇ ਥੋੜੀ ਐਂਕਰਿੰਗ ਵੀ ਹੋ ਜਾਂਦੀ ਹੈ, ਕਦੇ ਕਦੇ ਸ਼ੁਗਲ ਵੀ ਹੋ ਜਾਂਦਾ। ਸ਼ਾਮਾਂ ਢਲ ਗਈਆਂ, ਤੇ ਕੁਸ਼ਤੀਆਂ ਦੇ ਵਿੱਚ ਮੁਕਾਬਲੇ ਵੱਡੇ ਹੋ ਰਹੇ, ਮੈਦਾਨ ਹੌਲੀ ਹੌਲੀ ਭਖਦਾ ਜਾ ਰਿਹਾ ਹੈ। ਕਹਿੰਦੇ ਮੈਦਾਨ ਵਿੱਚ ਵੜ ਕੇ ਹੀ ਪਤਾ ਲੱਗਦਾ ਮੈਦਾਨ ਦੇ ਵਿੱਚ ਕਿਵੇਂ ਘੁਲੀਦਾ, ਕਿਵੇਂ ਲੜੀਦਾ, ਕਿਵੇਂ ਦਾਅ ਪੇਚ ਨਾਲ ਵਿਰੋਧੀ ਨੂੰ ਜਿਹੜਾ ਉਹ ਢਾਈਦਾ। ਇਹ ਕੰਮ ਬੜਾ ਔਖਾ ਹੈ ਕਿ ਪਤਾ ਲੱਗਦਾ ਵਿੱਚ ਮੈਦਾਨ ਮੈਦਾਨ ਅੰਦਰ ਕਿੰਨਾ ਜ਼ੋਰ ਹੈ ਪੱਟਾਂ ਤੇ ਡੌਲਿਆਂ ਵਿੱਚ। ਖਾ ਕੇ ਠੋਕਰਾਂ ਮਿਲੇ ਜਹਾਨ ਉੱਤੇ, ਹੁੰਦੀ ਅਕਲ ਨਹੀਂ ਕੱਲੇ ਧੌਲਿਆਂ ਵਿੱਚ। ਜਾ ਕੇ ਵਿੱਚ ਬੁਢੇਪੇ ਦੇ ਪਤਾ ਲੱਗਦਾ ਕਿੰਨਾ ਅਸਰ ਹੈ ਖਾਧੇ ਔਲਿਆਂ ਵਿੱਚ, ਕਿੰਨਾ ਅਸਰ ਹੈ ਖਾਧੇ ਔਲਿਆਂ ਵਿੱਚ। ਬੱਲੇ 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 ਹੋ ਗਈ ਬਈ, ਕਿਆ ਬਾਤ ਹੈ। ਇਹ ਆ ਪੰਜਾਬ ਦੇ ਚਮਕਦੇ ਸਿਤਾਰੇ, ਧੁਰੰਧਰ ਪਹਿਲਵਾਨ। ਹਰ ਰੋਜ਼ ਲੋਕੀ ਮੌਜ ਮਸਤੀ ਕਰਦੇ ਤੇ ਇਹ ਕੁਸ਼ਤੀ ਲੜਦੇ, ਇਹ ਮਿਹਨਤ ਕਰਦੇ, ਤੜਕੇ ਉੱਠ ਕੇ ਮੋਬਾਈਲ ਤੋਂ ਕੋਹਾਂ ਦੂਰ ਇਹ ਰਹਿ ਕੇ ਆਪਣੀਆਂ ਸਿਹਤਾਂ ਬਣਾਉਂਦੇ, ਵਰਜਿਸ਼ਾਂ ਦੇ ਨਾਲ ਇਹ ਤੰਦਰੁਸਤੀਆਂ ਨੂੰ ਕਾਇਮ ਰੱਖਦੇ ਆ, ਕਿਉਂਕਿ ਤੰਦਰੁਸਤੀ ਜ਼ਿੰਦਗੀ ਦੀ ਸਭ ਤੋਂ ਵੱਡੀ ਨਿਆਮਤ ਹੈ। ਇਹ ਤੰਦਰੁਸਤੀ ਰੱਬ ਕੋਲੋਂ ਮੰਗੋ, ਇਹ ਇੱਕ ਬੜੀ ਵੱਡੀ ਨਿਆਮਤ ਹੈ। ਆਓ ਇਸ ਨਿਆਮਤ ਨੂੰ ਸੰਭਾਲ ਕੇ ਰੱਖੀਏ, ਤੰਦਰੁਸਤੀਆਂ ਨੂੰ ਸੰਭਾਲ ਕੇ ਰੱਖੀਏ। ਮੁੰਡੇ ਡੰਡ ਬੈਠਕਾਂ ਮਾਰੋ ਤੇ ਮਾਰ ਦੇ ਤਾੜੀ, ਦੋ ਸੌ ਰੁਪਇਆ ਹੋਗਾ ਪੱਕਾ। ਗੱਗੂ ਆਲਮਗੀਰ ਤੇ ਸਦੀਕ ਬਾੜਵਾਲ, ਗੱਗੂ ਆਲਮਗੀਰ, ਸਦੀਕ ਬਾੜਵਾਲ। ਆਪਾਂ ਸਮੇਂ ਨੂੰ ਪ੍ਰਮੁੱਖਤਾ ਦਈਏ, ਸਮੇਂ ਦੇ ਲਿਹਾਜ਼ ਨਾਲ ਚੱਲੀਏ, ਕਿਉਂਕਿ ਸਮਾਂ ਕਦੇ ਵੀ ਰੋਕਿਆ ਰੁਕਦਾ ਨਹੀਂ। ਤਿੰਨਾਂ ਦਾ ਸਾਥ ਜਿੰਨਾ ਹੋ ਸਕੇ ਵੱਧ ਤੋਂ ਵੱਧ ਨਿਭਾ ਲਈਏ। ਮੁਸਾਫਰ ਵਕਤ ਤੇ।
ਪਹਿਲਵਾਨਾਂ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰਦੀ, ਵੱਡਾ ਮਾਣ ਦਿੱਤਾ ਗਿਆ ਚਾਰੇ ਪਹਿਲਵਾਨਾਂ ਨੂੰ, ਜਿਹੜੀ ਸੋਨੇ ਦੀ ਮੁੰਦਰੀ ਦਿੱਤੀ ਗਈ ਹੈ। ਚਾਰੇ ਪਹਿਲਵਾਨ ਵੀ ਜਿਹੜੇ ਆਪਣੇ ਦੇ ਆਪਸ ਵਿੱਚ ਹੀ ਵੰਡ ਲੈਣਗੇ ਤੇ।
ਮਨਜੀਤ ਕੁਮਾਰ ਬੱਦਨ ਦੇ ਨਾਂ ਤੇ ਤਾੜੀ ਲਾ ਦੇ ਇੱਕ ਵਾਰ ਜ਼ੋਰਦਾਰ। ਦੇਖੋ ਲੱਖ ਘੱਟੋ ਘੱਟ ਦੋ ਲੱਖ ਦੀ ਕੁਸ਼ਤੀ ਹੈ, ਜ਼ੋਰਦਾਰ ਤਾੜੀਆਂ ਲਾ ਦਿਓ।
ਕੌਲ ਸਾਹਿਬ ਦੇਖੋ ਇੱਧਰ, ਕੌਲ ਸਾਹਿਬ ਦੇਖੋ ਇੱਧਰ।
ਤਾੜੀ ਲਾ ਦੋ। ਅਰੇ ਇਕਵੰਜਾ ਹਜ਼ਾਰ ਸਾਡਾ ਫਸਿਆ ਆ, ਉਹ ਪਤਾ ਨਹੀਂ ਕਦੋਂ ਨਿਕਲਣਾ।